ਬੜਾ ਉਲਟ ਫੇਰ ਕੀ ਹੋ ਗਿਆ ਜੀ? ਪਰਮਿੰਦਰ ਉਹਨਾਂ ਦੀ ਤਾਂ ਬੜੀ ਆਸ ਸੀਗੀ ਵੀ ਉੱਥੋਂ ਲੜਨਗੇ ਇਲੈਕਸ਼ਨ।
ਚਲੋ, ਉਹ ਤਾਂ ਹੁੰਦੇ ਨੇ, ਪੋਲਿਟਿਕਸ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ।
ਤੇ ਹੁਣ ਫਿਰ ਅਗਲਾ ਸਟੈਪ ਕੀ ਹੈ ਢੀਂਡਸਾ ਸਾਹਿਬ?
ਅੱਗੇ ਹੁਣ ਮੈਂ ਤਾਂ ਦਿੱਲੀ ਬੈਠਾ ਜੀ। ਮੈਂ ਤੇ ਆਇਆ ਸੀ, ਮੇਰੇ ਨੌਕਰ ਨੌਕਰਾਂ ਨੂੰ ਪੈਸੇ ਪੂਸੇ ਦੇਣੇ ਸੀਗੇ।
ਅੱਛਾ ਜੀ, ਅੱਛਾ ਅੱਛਾ ਅੱਛਾ।
ਤੇ ਮੈਂ ਤਾਂ ਸੋਮਵਾਰ ਆਉਂਗਾ ਹੁਣ ਵਾਪਸ।
ਨਹੀਂ, ਤੁਹਾਨੂੰ ਇਸ ਗੱਲ ਦੀ ਥੋੜੀ ਜਿਹੀ ਹੈ ਸੂਚਨਾ ਸੀ ਵੀ ਇਸ ਤਰ੍ਹਾਂ ਹੋ ਸਕਦਾ ਜਾਂ ਤੁਸੀਂ
ਨਹੀਂ, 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 ਇਹ ਨਹੀਂ ਸੋਚਦੇ।
ਕੋਈ ਇਨਫੋਰਮੇਸ਼ਨ ਪਾਰਟੀ ਵੱਲੋਂ, ਅਕਾਲੀ ਦਲ ਵੱਲੋਂ ਦਿੱਤੀ ਹੋਵੇ?
ਨਹੀਂ, ਇਹਨੇ ਮੈਨੂੰ ਕਿਹਾ ਸੀ, ਇਹਨੇ ਮੈਨੂੰ ਆਇਆ ਸੀ, ਮੈਂ ਕਿਹਾ ਤੇ ਪਰਮਿੰਦਰ ਨੂੰ ਦੇਣਾ ਹੈ, ਤੇ ਕਹਿੰਦਾ ਮੈਂ ਯਾਰ ਉਹਨੂੰ ਕਿਹਾ ਹੋਇਆ ਪਹਿਲਾਂ, ਮੈਂ ਉਹਨੂੰ ਕਹਿ ਦੇ ਕਿਤੇ ਹੋਰ ਐਡਜਸਟ ਕਰਦੇ, ਕਹਿੰਦਾ ਫਿਰ ਮੈਂ ਗੱਲ ਕਰਦਾ, ਮੈਂ ਕਰ ਲਈ, ਮੁੜ ਕੇ ਮੇਰੇ ਨਾਲ ਨਹੀਂ ਗੱਲ ਕੀਤੀ।
ਅੱਛਾ, ਇਹਨਾਂ ਨੇ ਸਰਦਾਰ ਸੁਖਬੀਰ ਸਿੰਘ ਨੇ ਕਿਹਾ ਸੀ, ਹਾਂਜੀ?
ਹਾਂਜੀ।
ਤੇ ਵੈਸੇ ਤਾਂ ਉੱਥੋਂ ਵਿਨਿੰਗ ਕੈਂਡੀਡੇਟ, ਮਤਲਬ ਇੱਕ ਚੰਗੀ ਲੜਾਈ ਦੇਣ ਦੇ ਰੌਂਦ ਦੇ ਵਿੱਚ ਤਾਂ ਪਰਮਿੰਦਰ ਹੋਣੀ ਹੀ ਸੀਗੇ।
ਉਹ ਤਾਂ ਹੁਣ ਉਹਨੇ ਤਾਂ ਉਹਨੇ ਇਹਨੂੰ ਜਿੱਤਿਆ, ਹੁਣ ਇਹ ਤਾਂ ਇਹ ਹੈ ਵੀ ਮੇਰੀ ਬਾਈ ਜਿੱਤੀ, ਹੋਰ ਕੋਈ ਹੈ ਨਹੀਂ। ਸੌਦੇਬਾਜ਼ੀ ਕੀਤੀ ਹੋਣੀ, ਚਲੋ ਕੋਈ ਨਹੀਂ।
ਅੱਛਾ ਅੱਛਾ, ਤੇ ਤੁਹਾਡਾ ਹੁਣ ਤੁਸੀਂ ਇਲੈਕਸ਼ਨ ਲੜੋਗੇ ਉੱਥੇ ਪਰਮਿੰਦਰ ਹੋਣੀ, ਢੀਂਡਸੇ ਹੋਣੀ, ਮਤਲਬ ਇੰਡੀਪੈਂਡੈਂਟ ਜਾਂ ਨਹੀਂ?
ਨਹੀਂ ਨਹੀਂ, ਮੈਂ ਅਜੇ ਤੱਕ ਕੋਈ ਨਹੀਂ ਫੈਸਲਾ ਕੀਤਾ।
ਤੇ ਜੋ ਹੁਣ ਤੁਸੀਂ ਅਕਾਲੀ ਦਲ ਦੇ ਵਿੱਚ ਮਰਜ ਕੀਤਾ ਸੰਯੁਕਤ ਅਕਾਲੀ ਦਲ, ਹੁਣ ਉਹ ਤੁਹਾਨੂੰ ਲੱਗਦਾ ਵੀ ਮੇਰਾ ਡਿਸੀਜਨ ਗਲਤ ਹੋ ਗਿਆ ਜਾਂ ਕਿਸ ਤਰ੍ਹਾਂ ਹੈ?
ਨਹੀਂ ਨਹੀਂ, ਉਹ ਅਜੇ ਕੁਝ ਨਹੀਂ ਬੋਲਣਾ, ਅਸੀਂ ਮੀਟਿੰਗ ਮੂਟਿੰਗ ਕਰਕੇ ਦੇਖਾਂਗੇ।
ਓਕੇ ਓਕੇ ਓਕੇ, ਕਿਤੇ ਬੀਜੇਪੀ ਦੇ ਵਿੱਚ ਜਾਣ ਦੀ ਵੀ ਕੋਈ ਪੋਸੀਬਿਲਿਟੀ ਹੈ ਢੀਂਡਸਾ ਸਾਹਿਬ?
ਨਹੀਂ ਨਹੀਂ।